ਬੇਟੇ, ਸ਼ਲੋਕ ਮਹੱਲਾ ਨਾਵਾਂ ਜੋ ਗੁਰਬਾਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜੋ ਕਲਗੀਧਰ ਪਿਤਾ ਜੀ ਨੇ ਬਾਅਦ ਵਿੱਚ ਜੋ ਸਾਬੋ ਕੀ ਤਲਵੰਡੀ ਵਿਖੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਸੀ। ਸੋ ਉਹਦੇ ਸ਼ਲੋਕ ਜਿਹੜੇ ਨੇ ਉਹਨਾਂ ਦਾ ਪਾਠ ਅਸੀਂ ਆਪ ਜੀਆਂ ਪਾਸੋਂ ਸਰਵਣ ਕਰਨਾ ਹੈ। ਦੋ ਸ਼ਲੋਕ ਆਪ ਜੀ, ਫਿਰ ਦੋ ਅਗਲੇ ਬੱਚੇ ਕੋਲ ਸਰਵਣ ਕਰਾਂਗੇ। ਸੋ ਬੜੇ ਪਿਆਰ ਦੇ ਨਾਲ ਇਹ ਦੋ ਸ਼ਲੋਕਾਂ ਦਾ ਪਾਠ ਜਿਹੜਾ ਹੈ ਸਾਨੂੰ ਸਰਵਣ ਕਰਾਓ ਜੀ।
ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜੈ ਬਿਧ ਜਲ ਕੋ ਮੀਨ। ਬਿਖਿਅਨ ਸਿਉ ਕਾਇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਬਹੁਤ ਵਧੀਆ ਜੀ। ਜਿਵੇਂ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਨਾ, ਉਹ ਫੀਲਿੰਗ ਆ ਗਈ ਹੈ ਵੀ ਜਦੋਂ ਅਖੰਡ ਪਾਠ ਸਾਹਿਬ ਰਖਾਇਆ ਜਾਂਦਾ। ਚਲੋ ਅਸੀਂ ਜਿਹੜੀ ਖੁਸ਼ੀ ਗਮੀ ਦੇ ਮੌਕੇ ਤੇ ਇਹ ਜਿਹੜਾ ਰਸਮ ਜਿਹੜੀ ਹੈ ਕਰਦੇ ਹਾਂ। ਸੋ ਇੱਕ ਭਾਈਚਾਰਕ ਸਾਂਝ ਹੈ, ਤੇ ਉਹਦੇ ਵਿੱਚ ਜਦੋਂ ਸ਼ਲੋਕ ਪੜ੍ਹੇ ਜਾਂਦੇ ਸਨ ਤੇ ਪਾਠੀ ਸਿੰਘ ਬੜੇ ਪਿਆਰ ਦੇ ਨਾਲ ਦੋ ਜਾਂ ਤਿੰਨ ਪਾਠੀ ਸਾਨੂੰ ਇਹ ਸ਼ਲੋਕ ਸਰਵਣ ਕਰਾਉਂਦੇ ਨੇ। ਅਸੀਂ ਸੁਣ ਲੈਂਦੇ ਹਾਂ, ਪਰ ਇਹਦੇ ਗਹਿਰਾਈ ਦੇ ਵਿੱਚ ਵੀ ਗੁਰੂ ਸਾਹਿਬ ਸਿੱਖਿਆ ਕੀ ਦੇ ਰਹੇ ਨੇ, ਕਹਿਣਾ ਕੀ ਚਾਹੁੰਦੇ ਨੇ। ਬੱਚੀ ਨੇ ਬੜੇ ਪਿਆਰ ਦੇ ਨਾਲ ਇਹ ਸ਼ਲੋਕ ਮਹੱਲੇ ਨਾਵੇਂ ਦਾ ਪਹਿਲਾ ਸ਼ਲੋਕ ਤੇ ਦੂਜਾ ਸ਼ਲੋਕ, ਇਹ ਸਤਵੰਜਾ ਸ਼ਲੋਕ ਨੇ ਜਿਨ੍ਹਾਂ ਦੀ ਅਸੀਂ ਪਾਠ ਵੀ ਕਰਨਾ ਤੇ ਟੂਕ ਮਾਤਰ ਵਿਚਾਰ ਵੀ ਕਰਨੀ। ਇਸ ਸ਼ਲੋਕ ਦੇ ਵਿੱਚ ਸਤਿਗੁਰੂ ਸਮੁੱਚੇ ਸੰਸਾਰ ਨੂੰ ਇੱਕ ਉਪਦੇਸ਼ ਦੇ ਰਹੇ ਨੇ। ਕਹਿਣ ਲੱਗੇ, ਭਲਿਆ ਤੇਰਾ ਜਨਮ ਵਿਅਰਥ ਚਲਾ ਜਾਣਾ ਹੈ। ਕਿਵੇਂ? ਕਹਿਣ ਲੱਗੇ, ਜੇ ਤੂੰ ਉਸ ਗੋਬਿੰਦ ਦੇ ਅਕਾਲ ਪੁਰਖ ਦੇ ਗੁਣ ਨਹੀਂ ਗਾਏ, ਗੁਣ ਗੋਬਿੰਦ ਗਾਇਓ ਨਹੀਂ, ਤੂੰ ਅਕਾਲ ਪੁਰਖ ਦੇ ਗੁਣ ਨਹੀਂ ਗਾਏ, ਉਹਦਾ ਸ਼ੁਕਰਾਨਾ ਤੂੰ ਨਹੀਂ ਕੀਤਾ, ਤੇ ਜੇ ਨਹੀਂ ਕੀਤਾ ਤੇ ਸਾਹਿਬ ਕਹਿਣ ਲੱਗੇ ਤੇ ਤੇਰਾ ਜੀਵਨ ਜਿਹੜਾ ਉਹ ਵਿਅਰਥ ਚਲਾ ਗਿਆ। ਅਸੀਂ ਦੇਖੋ ਦੁਨੀਆਦਾਰੀ ਵਿੱਚ ਵਿਚਰਦੇ ਆਪਣੇ ਕਾਰ ਵਿਹਾਰ ਕਰਦੇ ਹਾਂ, ਸਭ ਨੂੰ ਪਤਾ ਹੈ, ਹਰ ਬੰਦਾ ਦੌੜ ਭੱਜ ਕਰਦਾ, ਕਰਨੀ ਵੀ ਚਾਹੀਦੀ ਆਪਣੇ ਪਰਿਵਾਰ ਦੀ ਖਾਤਰ। ਇਸ ਜੀਵਨ ਨੂੰ ਬਤੀਤ ਕਰਨ ਦੇ ਲਈ ਸਾਨੂੰ ਸੁੱਖ ਸਹੂਲਤਾਂ ਚਾਹੀਦੀਆਂ ਨੇ, ਘਰ-ਬਾਰ ਅਸੀਂ ਚਲਾਉਣਾ, ਪਰ ਉਹਦੇ ਨਾਲ ਸਾਹਿਬ ਕਹਿਣ ਲੱਗੇ ਤੈਨੂੰ ਆਹ ਚੀਜ਼ ਵਿਸਰ ਗਈ ਹੈ।
ਤੂੰ ਉਹਦੇ ਗੁਣਾਂ ਨੂੰ ਗਾਣਾ ਸੀ, ਕਿਰਤ ਕਰਦਿਆਂ ਤੇਰਾ ਚਿੱਤ ਜਿਹੜਾ ਉਹ ਕਰਤਾਰ ਵੱਲ ਹੋਣਾ ਸੀ, ਉਹ ਨਹੀਂ ਗਿਆ। ਇਸ ਕਰਕੇ ਤੂੰ ਇਹ ਸਮਝ ਵੀ ਤੇਰਾ ਜੀਵਨ ਜਿਹੜਾ ਨਾ ਜਨਮ ਉਹ ਵਿਅਰਥ ਚਲਾ ਗਿਆ। ਕਿਵੇਂ? ਸਾਹਿਬ ਅਗਲੇ ਪੰਕਤੀ ਵਿੱਚ ਕਹਿਣ ਲੱਗੇ, ਕਹੋ ਨਾਨਕ ਹਰ ਭਜ ਮਨਾ। ਫਿਰ ਫਿਰ ਅਕਲ ਦਿੰਦੇ ਨੇ ਕਿ ਹੇ ਮੇਰੇ ਮਨਾ, ਇਸ ਤਰ੍ਹਾਂ ਸਿਮਰਨ ਕਰ। ਕਿਵੇਂ? ਕਹਿਣ ਲੱਗੇ ਜਿਵੇਂ ਇੱਕ ਮੱਛੀ ਦਾ ਜੀਵਨ ਪਾਣੀ ਹੈ, ਉਹਦਾ ਆਸਰਾ ਪਾਣੀ ਹੈ, ਉਹ ਪਾਣੀ ਤੋਂ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ। ਇਸ ਤਰ੍ਹਾਂ ਤੂੰ ਵੀ ਆਪਣੇ ਇਸ ਆਤਮਿਕ ਤੌਰ ਤੇ ਜੇ ਆਪਣੇ ਆਪ ਨੂੰ ਤਗੜਾ ਬਣਾਉਣਾ ਹੈ, ਬੇਚੈਨੀ ਤੋਂ ਬਚਣਾ, ਚਿੰਤਾ ਤੋਂ ਬਚਣਾ, ਸਟ੍ਰੈਸ ਤੋਂ ਬਚਣਾ, ਤੇ ਜਿਵੇਂ ਇੱਕ ਮੱਛੀ ਦਾ ਆਸਰਾ ਪਾਣੀ ਹੈ ਨਾ, ਇਵੇਂ ਹੀ ਤੂੰ ਅਕਾਲ ਪੁਰਖ ਦੇ ਨਾਮ ਨੂੰ ਆਪਣਾ ਆਸਰਾ ਬਣਾ ਲੈ। ਚੇਤੇ ਰੱਖਿਓ, ਮੈਂ ਇਸ ਕਰਕੇ ਗੱਲਾਂ ਸਾਂਝੀਆਂ ਕਰ ਰਿਹਾ, ਬੱਚੇ ਵੀ ਸੁਣ ਰਹੇ ਨੇ। ਅਸੀਂ ਬੱਚਿਆਂ ਦੇ ਰਾਹੀਂ ਅਸੀਂ ਸਾਰੇ ਉਸ ਅਕਾਲ ਪੁਰਖ ਦੇ ਬੱਚੇ ਹਾਂ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਉਹਦੀ ਛਤਰ ਛਾਇਆ ਹੇਠ ਅਸੀਂ ਸਭ ਕੁਝ ਇਹ ਸਿੱਖਣਾ। ਉਹ ਸਤਿਗੁਰ ਅਗਲੇ ਬੰਦ ਵਿੱਚ, ਅਗਲੇ ਸ਼ਲੋਕ ਵਿੱਚ ਕਹਿ ਰਹੇ, ਬਿਖਿਅਨ ਸੋ ਕਾਹੇ ਰਚਿਓ। ਪਹਿਲਾਂ ਕਹਿੰਦੇ ਜਨਮ ਵਿਅਰਥਾ ਚਲਾ ਗਿਆ, ਤੇ ਮੱਛੀ ਦੀ ਤਰ੍ਹਾਂ ਨਾਮ ਨੂੰ ਆਸਰਾ ਬਣਾ, ਮੱਛੀ ਦਾ ਜੀਵਨ ਪਾਣੀ ਹੈ। ਇਹ ਵੀ ਅੱਗੇ ਕਹਿੰਦੇ, ਕਹਿਣ ਲੱਗੇ ਤੂੰ ਵਿਸ਼ਿਆਂ ਨਾਲ ਕਿਉਂ ਇੰਨਾ ਮਸਤ ਹੋਇਆ ਫਿਰਦਾ ਹੈ, ਵਿਸ਼ੇ ਵਿਕਾਰਾਂ ਵਿੱਚ ਗ੍ਰਸਤ ਹੋਇਆ ਫਿਰਦਾ ਹੈ। ਚੇਤੇ ਰੱਖੀ, ਇੱਕ ਅੱਖ ਝਮਕਣ ਜਿਤਨੇ ਸਮੇਂ ਨਾਲੋਂ ਦੇ ਵੀ ਵਿਸ਼ਿਆਂ ਤੋਂ ਤੂੰ ਹਟਦਾ ਨਹੀਂ, ਵਿਕਾਰਾਂ ਵੱਲੋਂ ਤੇਰਾ ਚਿੱਤ ਜਿਹੜਾ ਇਹ ਭਰਦਾ ਨਹੀਂ ਆ। ਬਿਖਿਅਨ ਸੋ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਇੱਕ ਪਲ ਲਈ ਵੀ ਤੂੰ ਜਿਹੜਾ ਹੈ ਇਹਨਾਂ ਤੋਂ ਆਪਣਾ ਚਿੱਤ ਨਹੀਂ ਹਟਾ ਰਿਹਾ। ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਫਿਰ ਸਾਹਿਬ ਸਮਝਾ ਰਹੇ ਨੇ ਕਿ ਪ੍ਰਮਾਤਮਾ ਦਾ ਸਿਮਰਨ ਕਰ, ਇਹਦੀ ਬਰਕਤ ਦੇ ਨਾਲ ਸਾਹਿਬ ਕਹਿਣ ਲੱਗੇ ਚੇਤੇ ਰੱਖੀ, ਜਮਾਂ ਦੀ ਫਾਹੀ ਤੋਂ ਬਚ ਜਾਵੇਂਗਾ। ਬਸ ਆਹ ਅਕਲ ਅਸੀਂ ਲੈਣੀ ਆ, ਜਦੋਂ ਵੀ ਕਿਤੇ ਜਾਈਏ ਅਸੀਂ ਗੁਰੂ ਦੇ ਬਚਨਾਂ ਨੂੰ ਮਨ ਕਰਕੇ ਸੁਣਨਾ ਹੈ। ਮਨ ਕਰਕੇ ਸੁਣਾਂਗੇ, ਜੇ ਤਨ ਕਰਕੇ ਸੁਣਾਂਗੇ ਤਾਂ ਫਿਰ ਸਮਝ ਨਹੀਂ ਆਏਗੀ। ਜੇ ਮਨ ਕਰਕੇ ਸੁਣਾਂਗੇ ਕਿ ਹੈ ਗੁਰੂ ਸਾਹਿਬ ਮੇਰੇ ਲਈ ਕਹਿ ਰਹੇ ਨੇ, ਇਹ ਮੈਨੂੰ ਮੈਨੂੰ ਅਕਲ ਦੇ ਰਹੇ ਨੇ, ਫਿਰ ਜੀਵਨ ਜਾਂਚ ਆਵੇਗੀ।